ਕੇ ਜਾਵਾਂਗਾ। ਪੀਰ ਤਾਂ ਬਹਿ ਗਿਆ ਬੂਹਾ ਮੱਲ ਕੇ, ਦਰਸ਼ਨ ਕਰਕੇ ਜਾਵਾਂਗਾ। ਬਹਿ ਗਿਆ ਬੂਹਾ ਮੱਲ ਕੇ, ਦਰਸ਼ਨ ਕਰਕੇ ਜਾਵਾਂਗਾ। ਪੀਰ ਤਾਂ ਬਹਿ ਗਿਆ ਬੂਹਾ ਮੱਲ ਕੇ, ਦਰਸ਼ਨ ਕਰਕੇ ਜਾਵਾਂਗਾ। ਸਾਰੇ ਜਪੋ, ਪੀਰ ਤਾਂ ਬਹਿ ਗਿਆ
ਬੂਹਾ ਮੱਲ ਕੇ ਦਰਸ਼ਨ ਕਰਕੇ ਜਾਵਾਂਗਾ।
ਕਰਕੇ ਜਾਵਾਂਗਾ, ਦਰਸ਼ਨ ਕਰਕੇ ਜਾਵਾਂਗਾ,
ਦਰਸ਼ਨ ਕਰਕੇ ਜਾਵਾਂਗਾ।
ਕਰਕੇ ਜਾਵਾਂਗਾ, ਦਰਸ਼ਨ ਕਰਕੇ ਜਾਵਾਂਗਾ, ਕਰਕੇ ਜਾਵਾਂਗਾ, ਦਰਸ਼ਨ ਕਰਕੇ ਜਾਵਾਂਗਾ,
ਦਰਸ਼ਨ ਕਰਕੇ ਜਾਵਾਂਗਾ। ਦਰਸ਼ਨ ਕਰਕੇ ਜਾਵਾਂਗਾ।
ਕਰਕੇ ਜਾਵਾਂਗਾ, ਦਰਸ਼ਨ
ਦਰਸ਼ਨ ਕਰਕੇ ਜਾਵਾਂਗਾ।
ਆਵਾਂਗਾ, ਦਰਸ਼ਨ ਕਰਕੇ ਜਾਵਾਂਗਾ, ਕਰਕੇ ਜਾਵਾਂਗਾ, ਦਰਸ਼ਨ ਕਰਕੇ ਜਾਵਾਂਗਾ। ਸਾਈਆਂ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ। ਸਾਈਆਂ ਤੂੰ ਮੁਖੜਾ ਨਾ ਮੋੜੀ,
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖ ਨਾ ਤੂੰ ਮੋੜੀ। ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਸਾਰੇ ਜਪੋ, ਮੁਖ ਦੁਨੀਆ ਮੋੜ ਲਵੇ,
ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ,
ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ
ਸਾਈਆਂ ਤੂੰ ਮੁਖੜਾ ਨਾ ਮੋੜੀ।
ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ
ਮੋੜੀ, ਤੂੰ ਮੁਖੜਾ ਨਾ ਮੋੜੀ। ਤੂੰ ਮੁਖੜਾ ਨਾ ਮੋੜੀ। ਤੂੰ ਮੁਖੜਾ ਨਾ ਮੋੜੀ।
ਮੋੜੀ,
ਤੂੰ ਮੁਖੜਾ ਨਾ ਮੋੜੀ।
ਸਾਡੀ ਲੱਗੀ ਪ੍ਰੀਤੀ ਨੂੰ ਸਾਈਆਂ ਤੂੰ ਐਵੇਂ ਨਾ ਤੋੜੀ। ਸਾਡੀ ਲੱਗੀ ਪ੍ਰੀਤੀ ਨੂੰ ਸਾਈਆਂ ਤੂੰ ਐਵੇਂ ਨਾ ਤੋੜੀ। ਪ੍ਰੀਤੀ ਨੂੰ ਸਾਈਆਂ ਤੂੰ ਐਵੇਂ ਨਾ ਤੋੜੀ। ਸਾਡੀ ਲੱਗੀ ਪ੍ਰੀਤੀ ਨੂੰ ਸਾਈਆਂ ਤੂੰ ਐਵੇਂ ਨਾ ਤੋੜੀ। ਸਾਈਆਂ ਤੂੰ ਐਵੇਂ ਨਾ ਤੋੜੀ। ਮਾਂ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ 'ਚ ਚੰਨ ਚੜਿਆ। ਮਾਂ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ 'ਚ ਚੰਨ ਚੜਿਆ। ਗੁਜਰੀ ਨੂੰ ਮਿਲਣ ਵਧਾਈਆਂ, ਚੜਿਆ ਗੁਜਰੀ ਨੂੰ ਮਿਲਣ
ਵਧਾਈਆਂ।
ਚੰਨ ਚੜਿਆ, ਗੁਜਰੀ ਨੂੰ ਮਿਲਣ ਵਧਾਈਆਂ।
ਪਟਨੇ 'ਚ ਚੰਨ ਚੜਿਆ, ਵਧਾਈਆਂ।
ਪਟਨੇ 'ਚ
ਚੰਨ ਚੜਿਆ, ਗੁਜਰੀ ਨੂੰ ਮਿਲਣ ਵਧਾਈਆਂ।
ਪਟਨੇ 'ਚ
ਚੰਨ ਚੜਿਆ,
ਗੁਜਰੀ ਨੂੰ ਮਿਲਣ ਪਟਨੇ 'ਚ ਚੰਨ ਚੜਿਆ,
ਵਧਾਈਆਂ। ਮਿਲਣ ਵਧਾਈਆਂ।
ਚੜਿਆ,
ਮਿਲਣ ਵਧਾਈਆਂ।
ਚੰਨ ਚੜਿਆ, ਗੁਜਰੀ ਨੂੰ ਮਿਲਣ
ਵਧਾਈਆਂ। ਪਟਨੇ 'ਚ ਚੰਨ ਚੜਿਆ,
ਗੁਜਰੀ ਨੂੰ ਮਿਲਣ
ਵਧਾਈਆਂ।
ਗੁਜਰੀ ਨੂੰ ਮਿਲਣ ਵਧਾਈਆਂ, ਗੁਜਰੀ ਨੂੰ ਮਿਲਣ ਵਧਾਈਆਂ, ਗੁਜਰੀ ਨੂੰ ਮਿਲਣ ਵਧਾਈਆਂ, ਗੁਜਰੀ ਨੂੰ ਮਿਲਣ ਵਧਾਈਆਂ, ਉਹ ਗੁਜਰੀ ਨੂੰ ਮਿਲਣ ਵਧਾਈਆਂ। ਇਹ ਸੱਚੇ ਗੁਰੂ ਨਾਲ ਜੁੜੀਏ, ਜਿਹਦੇ ਵਰਗਾ ਗੁਰੂ ਹੋਰ ਨਹੀਂ ਕੋਈ ਹੋ ਸਕਦਾ। ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਬਾਟੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਬਾਟੇ ਵਾਲਾ ਅੰਮ੍ਰਿਤ ਪੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਲੈਣੀਆਂ, ਬਾਟੇ ਵਾਲਾ ਅੰਮ੍ਰਿਤ ਪੀ, ਬਾਟੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਅੱਖਾਂ ਖੁੱਲ ਜਾ।
ਬੈਠ ਜਾਓ ਦੋ ਮਿੰਟ, ਮੱਥਾ ਟੇਕ ਲੈਣ ਤੇ ਫਿਰ ਬਣਾ ਲਓ।
ਮੇਰਾ ਅੱਖਾਂ ਨਾਲ ਵੇਖ ਲਿਆ।
ਓ ਸੁਣਿਆ ਸੀ ਸਤਿਗੁਰ ਮੇਰਾ, ਅੱਖਾਂ ਨਾਲ ਵੇਖ ਲਿਆ। ਓ ਸੁਣਿਆ ਸੀ ਸਤਿਗੁਰ ਮੇਰਾ, ਅੱਖਾਂ ਨਾਲ ਵੇਖ ਲਿਆ। ਸੁਣਿਆ ਸੀ ਸਤਿਗੁਰ ਮੇਰਾ, ਅੱਖਾਂ ਨਾਲ ਵੇਖ ਲਿਆ। ਓ ਸੁਣਿਆ ਸੀ ਸਤਿਗੁਰ ਮੇਰਾ, ਅੱਖਾਂ ਨਾਲ ਵੇਖ ਲਿਆ।
ਜੈਸਾ ਸਤਿਗੁਰ ਸੁਣੀਦਾ ਮੈਂ ਸੋਹੀ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਕਾਲ ਮੀਠ। ਜੈਸਾ ਸਤਿਗੁਰ ਮਿਲਣ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ।
ਲੱਖਾਂ ਖੁਸ਼ੀਆਂ ਮਿਲਣ ਪਾਤਸ਼ਾਹੀਆਂ, ਸਤਿਗੁਰ ਨਜ਼ਰ ਕਰੇ। ਉਹ ਖੁਸ਼ੀਆਂ ਮਿਲਣ ਪਾਤਸ਼ਾਹੀਆਂ, ਸਤਿਗੁਰ ਨਜ਼ਰ ਕਰੇ।
ਲੱਖਾਂ ਖੁਸ਼ੀਆਂ ਮਿਲਣ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ। ਲੱਖਾਂ ਖੁਸ਼ੀਆਂ ਮਿਲਣ
ਮਿਲਣ ਪਾਤਸ਼ਾਹੀਆਂ, ਗੁਰ ਨਜ਼ਰ ਕਰੇ।
ਸਤਿਗੁਰ ਜੀ ਨਜ਼ਰ ਕਰੇ, ਸਤਿਗੁਰ ਜੀ ਨਜ਼ਰ ਕਰੇ।
ਓ ਸਤਿਗੁਰ ਜੀ ਨਜ਼ਰ ਕਰੇ, ਸਤਿਗੁਰ ਜੀ ਨਜ਼ਰ ਕਰੇ, ਸਤਿਗੁਰ ਜੀ ਨਜ਼ਰ ਕਰੇ।
ਸਤਿਗੁਰ ਸਾਰੇ ਜਪੋ ਸਤਿਗੁਰ ਜੀ। ਸਾਧ ਸੰਗਤ ਜੀ, ਕਦੇ ਗੁਰਬਾਣੀ ਨੂੰ ਬੋਲਣ ਲੱਗਿਆ ਸ਼ਰਮ ਨਾ ਕਰਿਆ ਕਰੋ। ਸਾਡੇ ਇੱਕ ਪਿੰਡ ਵਿੱਚ ਵਿਆਹ ਹੋਵੇ ਨਾ, ਤੇ ਦੂਜੇ ਪਿੰਡ ਤੱਕ ਸਾਡੀ ਆਵਾਜ਼ ਜਾਂਦੀ ਹੈ। ਆਖੋ ਸਤਨਾਮ। ਸਾਡੇ ਲਲਕਾਰਿਆਂ ਦੀ, ਸਾਡੀਆਂ ਚੀਕਾਂ ਦੀ ਆਵਾਜ਼ ਦੂਜੇ ਪਿੰਡ ਤੱਕ ਸੁਣਦੀ ਹੈ, ਦੂਜੀਆਂ ਢਾਣੀਆਂ ਤੱਕ ਜਾਂਦੀ ਹੈ ਆਵਾਜ਼। ਤੇ ਜਦੋਂ ਰੱਬ ਦਾ ਨਾਮ ਲੈਣਾ ਹੁੰਦਾ, ਅਸੀਂ ਸ਼ਰਮ ਕਰਦੇ ਹਾਂ। ਇਸ ਕਰਕੇ ਰੱਬ ਦੇ ਨਾਮ ਲੈਣ ਵਿੱਚ ਕਾਹਦੀ ਸ਼ਰਮ? ਸ਼ਰਮ ਤਾਂ ਮਾੜੇ ਕੰਮ 'ਚ ਕਰਨੀ ਚਾਹੀਦੀ ਹੈ। ਰੱਬ ਦੇ ਨਾਮ ਵਿੱਚ ਕਦੇ ਸ਼ਰਮ ਨਾ ਕਰੀਏ। ਜਦੋਂ ਅਸੀਂ ਇਕੱਠੇ ਰਲ ਕੇ ਬੋਲਦੇ ਹਾਂ ਤੇ ਸਾਡੀ ਰਸਨਾ ਪਵਿੱਤਰ ਹੁੰਦੀ ਹੈ, ਸਾਡੇ ਸਵਾਸ ਲੇਖੇ ਲੱਗਦੇ ਨੇ, ਪਤਾ ਨਹੀਂ ਕਿੰਨੇ ਪਾਪ ਸਾਡੇ ਕੱਟੇ ਜਾਣੇ ਨੇ। ਪਟਨੇ ਤੇ ਚੰਨ ਚੜਿਆ ਵਾ, ਗੁਜਰੀ ਨੂੰ ਮਿਲਣ ਵਧਾਈਆਂ।
ਪਟਨੇ ਤੇ ਚੰਨ ਚੜਿਆ, ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ ਤੇ ਚੰਨ ਚੜਿਆ, ਗੁਜਰੀ ਨੂੰ ਮਿਲਣ ਵਧਾਈਆਂ। ਚੰਨ ਚੜਿਆ, ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ ਤੇ ਚੰਨ ਚੜਿਆ, ਗੁਜਰੀ ਨੂੰ ਮਿਲਣ ਵਧਾਈਆਂ।
ਮਨ ਮੇਰਾ ਲੋਚਦਾ ਗੁਰੂ ਦੇ ਦਰਸ਼ਨ ਤਾਈ, ਮਨ ਮੇਰਾ ਲੋਚਦਾ ਗੁਰੂ ਦੇ ਦਰਸ਼ਨ ਤਾਈ, ਮਨ ਮੇਰਾ ਲੋਚਦਾ
ਦਰਸ਼ਨ ਤਾਈ, ਲੋਚਦਾ ਗੁਰੂ ਦੇ ਦਰਸ਼ਨ
ਮਨ ਮੇਰਾ ਮਨ ਮੇਰਾ ਲੋਚਦਾ
ਗੁਰੂ ਦੇ ਦਰਸ਼ਨ ਤਾਈ, ਮਨ ਮੇਰਾ ਲੋਚਦਾ ਗੁਰੂ ਦੇ ਦਰਸ਼ਨ ਤਾਈ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ,
ਤਿਲ ਕਰੇ ਤ੍ਰਿਪਤੀ ਨਿਹਾਈ।
ਤ੍ਰਿਖਾ ਨ ਉਤਰੈ ਸਾਧ ਨਾ ਆਵਣ ਦੇਖੈ ਪਿਆਰੇ ਜੀਓ।
ਧੀਰ ਕਸ਼ਟਮ ਮੇਘ ਰਾਗ ਵੈ ਗਾਵੈ, ਪੰਚ ਸੰਗ ਬਰੰਗਨ ਲਾਵੈ। ਸੋਰਠ ਗੋਡ ਮਲਾਰੀ ਧੁਨੀ, ਗੁਣ ਗਾਵੈ ਆਸਾ ਗੁਣ ਗੁਣੀ। ਉੱਚੈ ਸੁਰ ਸੋਹ ਗੁਣ ਕਿੰਨੀ, ਮੇਘ ਰਾਗ ਸੁ ਪੰਚੋ ਚਿੰਨੀ। ਬੈਰਾ ਦਰਗੇ ਦਰਗੇ ਦਾਰਾ ਜਪੇ ਦਰ।
ਨਾ ਕੋਈ ਹੋਇਆ
ਤੇ ਨਾ ਕੋਈ ਹੋਣਾ ਪਰਮੇਸ਼ਵਰ ਵਰਗਾ।
ਪਿਤਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ।
ਤੇ ਨਾ।
ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ, ਤੇ ਨਾ ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ,
ਨਾ ਕੋਈ ਹੋਇਆ,
ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ, ਤੇ ਨਾ ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਓਏ ਮਾਂ ਗੁਜਰੀ ਤੇਰੇ ਚੰਨ ਵਰਗਾ
ਮਾਂ ਗੁਜਰੀ ਤੇਰੇ ਚੰਨ ਵਰਗਾ ਹੋਰ ਕੋਈ ਨਹੀਂ ਹੋ ਸਕਦਾ, ਕੋਈ ਹੋਰ ਚੰਨ ਨਹੀਂ ਹੋ ਸਕਦਾ। ਮਾਂ ਗੁਜਰੀ ਦੇ ਚੰਨ ਵਰਗਾ ਕੋਈ ਹੋਰ ਕੋਈ ਨਹੀਂ ਹੋ ਸਕਦਾ,
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਵਰਗਾ ਕੋਈ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ
ਗੁਜਰੀ ਦੇ ਚੰਨ ਵਰਗਾ ਕੋਈ ਹੋਰ ਚੰਨ ਨਹੀਂ ਹੋ ਸਕਦਾ।
ਗੁਰੂ ਗੋਬਿੰਦ ਸਿੰਘ ਵਰਗਾ ਹੋਰ ਨਹੀਂ ਹੋ ਸਕਦਾ। ਕੋਈ ਨਹੀਂ ਐਸਾ ਜਿਹੜਾ ਆਪਣੇ ਬੱਚੇ ਕੁਰਬਾਨ ਕਰ ਦੇਵੇ। ਬੱਚੇ ਨੂੰ ਤਾਂ ਆਪਾਂ ਤੱਤੀ ਵਾ ਨਹੀਂ ਲੱਗਣ ਦਿੰਦੇ। ਬੱਚੇ ਦੇ ਖਰੋਸ਼ ਵੀ ਆ ਜਾਵੇ ਨਾ, ਅਸੀਂ ਲੜਨ ਤੱਕ ਜਾਂਦੇ ਹਾਂ ਕਿ ਮੇਰੇ ਬੱਚੇ ਨੂੰ ਹੱਥ ਕਿਉਂ ਲਾਇਆ। ਵੇਖੋ, ਗੁਰੂ ਗੋਬਿੰਦ ਸਿੰਘ ਨੇ ਆਪਣੇ ਸਾਹਮਣੇ ਬੱਚਿਆਂ ਨੂੰ ਕੁਰਬਾਨ ਕਰਵਾਇਆ, ਆਪਣੇ ਅੱਖਾਂ ਨਾਲ ਵੇਖਿਆ ਜਦੋਂ ਤੀਰ ਵੱਜੇ ਸੀ ਅਜੀਤ ਸਿੰਘ ਦੇ, ਜੁਝਾਰ ਸਿੰਘ ਦੇ। ਐਸਾ ਗੁਰ
ਗੁਰੂ ਦੇ ਦਰਸ਼ਨ ਤਾਈਂ ਮਨ ਮੇਰਾ ਲੋਚਦਾ, ਗੁਰੂ ਦੇ ਦਰਸ਼ਨ ਤਾਈਂ
ਮਨ ਮੇਰਾ ਲੋਚਦਾ,
ਗੁਰੂ ਦੇ ਦਰਸ਼ਨ ਤਾਈਂ ਮਨ ਮੇਰਾ ਲੋਚਦਾ, ਗੁਰੂ ਦੇ ਦਰਸ਼ਨ ਤਾਈਂ
ਮਨ ਮੇਰਾ ਲੋਚਦਾ, ਮਨ ਮੇਰਾ ਲੋਚਦਾ, ਮਨ ਮੇਰਾ ਲੋਚਦਾ,
ਮਨ ਮੇਰਾ ਲੋਚਦਾ,
ਮਨ ਮੇਰਾ ਲੋਚਦਾ,
ਲੋਚਦਾ, ਮਨ ਦਰਸ਼ਨ
ਗੁਰੂ ਦੇ ਦਰਸ਼ਨ ਤਾਈਂ ਮਨ ਮੇਰਾ ਲੋਚਦਾ, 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 ਗੁਰੂ ਦੇ ਦਰਸ਼ਨ ਤਾਈਂ
ਲੋਚਦਾ,
ਲੋਚਦਾ, ਗੁਰੂ ਦੇ ਦਰਸ਼ਨ ਤਾਈਂ ਮਨ ਮੇਰਾ ਲੋਚਦਾ, ਗੁਰੂ ਦੇ ਦਰਸ਼ਨ।
ਮਨ ਦੇ ਵਿੱਚ ਲੋਚਨਾ ਲੱਗੀ ਹੈ, ਕਾਹਲ ਲੱਗੀ ਹੈ, ਕਿ ਜਲਦੀ ਤੋਂ ਜਲਦੀ ਜਾ ਕੇ ਦਰਸ਼ਨ ਕਰੀਏ। ਤੁਰੇ ਜਾ ਰਹੇ ਨੇ, ਤੁਰੇ ਜਾ ਰਹੇ ਨੇ, ਭੱਜਦੇ ਹੀ ਜਾਂਦੇ ਨੇ। ਕੋਈ ਥਕਾਵਟ ਨਹੀਂ, ਕੋਈ ਭੁੱਖ ਨਹੀਂ, ਕੋਈ ਨੀਂਦ ਨਹੀਂ। ਤਕਰੀਬਨ ਤਿੰਨ ਚਾਰ ਦਿਨ ਲੱਗੇ ਉਹਨਾਂ ਨੂੰ ਪਹੁੰਚਣ ਦੇ। ਜਦੋਂ ਪਟਨੇ ਦੀ ਧਰਤੀ ਤੇ ਪਹੁੰਚੇ ਪੀਰ ਭੀਖਣ ਸ਼ਾਹ ਜੀ, ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ
ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਕਰਕੇ ਮਾਣ ਪਾਈਦਾ। ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਕਰਕੇ ਮਾਣ ਪਾਈਦਾ।
ਸਾਰੇ ਜਪੋ ਨਾਮ ਜਪੀਏ ਤਾਂ ਦੂਰ। ਸਾਰੇ ਜਪੋ ਜੀ, ਸਾਰੇ ਭਾਈ, ਸਾਰੇ ਵੀਰ, ਸਾਰੀਆਂ ਭੈਣਾਂ, ਸਾਰੇ ਬੋਲੋ, ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ।
ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ।
ਮੈਨੂੰ ਲੱਗਦਾ ਪਕੌੜੇ ਜ਼ਿਆਦਾ ਖਾ ਲਏ ਹੋਣਗੇ, ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਤਾਂ ਆਵਾਜ਼ ਨਹੀਂ ਨਿਕਲਦੀ, ਸ਼ਾਇਦ ਗਲੇ ਵੀ ਖਰਾਬ ਹੋ ਗਏ ਹੋਣਗੇ। ਇਸ ਕਰਕੇ ਪਕੌੜੇ ਘੱਟ ਖਾਇਆ ਕਰੋ। ਜਦੋਂ ਵੀ ਪਹਿਲਾਂ ਸੰਗਤ ਵਿੱਚ ਆ ਕੇ ਬਾਣੀ ਪੜੋ, ਫਿਰ ਖਾਓ ਪੀਓ। ਤੇ ਹੁਣ ਤਾਂ ਜ਼ਿਆਦਾ ਆਵਾਜ਼ ਨਿਕਲਣੀ ਚਾਹੀਦੀ ਹੈ, ਕਿਉਂਕਿ ਪਕੌੜੇ ਖਾਦੇ ਹੋਏ ਨੇ, ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਚਾਹ ਪੀਤੀ ਹੋਈ ਹੈ, ਅੱਗੇ ਹੋਰ ਵੀ ਲੰਗਰ ਚੱਲਣਾ ਹੈ, ਖੀਰ ਚੱਲਣੀ ਹੈ। ਜਿਹੜਾ ਇੱਥੇ ਬੋਲਾਂਗੇ, ਜ਼ੋਰ ਲਾਵਾਂਗੇ, ਉਹ ਸਾਡੀ ਘਾਟ ਖੀਰ ਨੇ ਪੂਰੀ ਕਰ ਦੇਣੀ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਉਹ ਖੀਰ ਅੱਗੇ ਬਣੀ ਪਈ ਹੈ, ਘਾਟ ਪੂਰੀ ਹੋ ਜਾਏਗੀ। ਇਸ ਕਰਕੇ ਆਓ ਸਾਰੇ ਬੋਲੋ ਜੀ।
ਨਾਮ ਜਪੀਏ ਤੇ ਦੂਰ
ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ,
ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ, ਤੇ ਦੂਰ ਹੁੰਦੇ ਦੁੱਖੜੇ,
ਨਾਮ ਜਪੀਏ। ਵਾਹ ਜੀ ਵਾਹ। ਨਾਮ ਜਪ ਕੇ
ਮਾਧੋ ਜੀ, ਸੰਗਤ ਮਿਲੇ ਸੋ ਤਰਿਆ ਮੇਰੇ, ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸੰਗਤ ਮਿਲੇ ਸੋ ਤਰਿਆ।
ਸਾਰੇ ਸੰਗਤ ਮਿਲੇ ਸੋ ਤਰਿਆ,
ਮੇਰੇ ਮਾਧੋ ਜੀ, ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸੰਗਤ ਮਿਲੇ ਸੋ ਤਰਿਆ। ਮਾਧੋ ਜੀ ਮੇਰੇ ਮਾਧੋ ਜੀ, ਮਾਧੋ ਜੀ ਮੇਰੇ ਮਾਧੋ ਜੀ,
ਮਾਧੋ ਜੀ ਮੇਰੇ ਮਾਧੋ ਜੀ, ਮਾਧੋ ਜੀ ਮੇਰੇ ਮਾਧੋ, ਮਾਧੋ ਜੀ ਮੇਰੇ ਮਾਧੋ ਜੀ, ਮਾਧੋ ਜੀ ਮੇਰੇ ਮਾਧੋ ਜੀ।
ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸੰਗਤ ਮਿਲੇ ਸੋ ਤਰਿਆ
ਮਾਧੋ ਜੀ, ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ,
ਸੰਗਤ ਮਿਲੇ
ਸੋ ਤਰਿਆ ਮੇਰੇ ਮਾਧੋ ਜੀ, ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸੰਗਤ ਮਿਲੇ ਸੋ ਤਰਿਆ। ਜਿਹੜਾ ਸੰਗਤ ਕਰ ਲੈਂਦਾ ਹੈ ਉਹ ਤਰ ਜਾਂਦਾ ਹੈ। ਜਿਹੜਾ ਸੰਗਤ ਵਿੱਚ ਆ ਜਾਂਦਾ ਹੈ ਉਸ ਦਾ ਪਾਰ ਉਤਾਰਾ ਹੋ ਜਾਂਦਾ ਹੈ। ਸੰਗਤ ਕਿਹੜੀ? ਸਤਿਗੁਰੂ ਕਹਿੰਦੇ ਸਤ ਸੰਗਤ। ਹਰ ਤਰ੍ਹਾਂ ਦੀ ਸੰਗਤ ਨਹੀਂ ਤਾਰਦੀ, ਸਤ ਸੰਗ ਤਾਰਦਾ ਹੈ। ਬੁਰਾ ਸੰਗ ਡੋਬ ਦਿੰਦਾ ਹੈ ਤੇ ਸਤ ਸੰਗ ਤਾਰ ਦਿੰਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਚੰਗਾ ਸੰਗ ਇਨਸਾਨ ਨੂੰ ਤਾਰ ਦਿੰਦਾ ਹੈ ਤੇ ਮਾੜਾ ਸੰਗ ਡੋਬ ਦਿੰਦਾ ਹੈ। ਇਸ ਕਰਕੇ ਮਨ ਨੂੰ ਖੁਰਾਕ ਦੇਣੀ ਰੋਜ਼-ਰੋਜ਼ ਜ਼ਰੂਰੀ ਹੈ। ਅਸੀਂ ਗੁਰਦੁਆਰੇ ਕਈ ਵਾਰ ਮਹੀਨੇ ਮੱਸੇ ਆਉਣੇ ਆ ਜਾਂ ਕੋਈ ਗੁਰਪੁਰਬ ਹੁੰਦਾ ਹੈ ਉਦੋਂ ਆਉਣੇ ਆ, ਉਦੋਂ ਇਕੱਠ ਹੁੰਦਾ ਹੈ, ਪਰ ਸਾਨੂੰ ਰੋਜ਼ ਆਉਣਾ ਚਾਹੀਦਾ ਹੈ। ਕਿਸੇ ਕਰਕੇ ਨਹੀਂ, ਆਪਣੇ ਕਰਕੇ। ਆਖੋ ਸਤਨਾਮ। ਕਿਸੇ ਕਰਕੇ ਨਹੀਂ, ਆਪਣੇ ਕਰਕੇ। ਕਿਉਂਕਿ ਅਸੀਂ ਆਪਣੇ ਆਪ ਨੂੰ ਸੁਧਾਰਨਾ ਹੈ, ਆਪਣੇ ਮਨ ਨੂੰ ਖੁਰਾਕ ਦੇਣੀ ਹੈ। ਇਸ ਮਨ ਨੂੰ ਮੈਲ ਲੱਗਦੀ ਰਹਿੰਦੀ ਹੈ ਰੋਜ਼-ਰੋਜ਼, ਵਿਕਾਰਾਂ ਦੀ ਮੈਲ। ਕਰਕੇ ਜਾਵਾਂਗਾ, ਕਰਕੇ ਜਾਵਾਂਗਾ, ਦਰਸ਼ਨ ਕਰਕੇ ਜਾਵਾਂਗਾ। ਪੀਰ ਤਾਂ ਬਹਿ ਗਿਆ ਬੂਹਾ ਮੱਲ ਕੇ, ਦਰਸ਼ਨ ਕਰਕੇ ਜਾਵਾਂਗਾ। ਪੀਰ ਤਾਂ ਬਹਿ ਗਿਆ ਬੂਹਾ ਮੱਲ ਕੇ, ਦਰਸ਼ਨ ਕਰਕੇ ਜਾਵਾਂਗਾ।
ਬੂਹਾ ਮੱਲ ਕੇ ਦਰਸ਼ਨ ਕਰਕੇ ਜਾਵਾਂਗਾ।
ਜਦੋਂ ਪੀਰ ਤਾਂ ਬਹਿ ਗਿਆ
ਗਿਆ ਬੂਹਾ ਮੱਲ ਕੇ ਦਰਸ਼ਨ ਕਰਕੇ ਜਾਵਾਂਗਾ। ਕੇ ਦਰਸ਼ਨ ਕਰਕੇ ਜਾਵਾਂਗਾ।
ਬਹਿ ਗਿਆ ਬੂਹਾ ਮੱਲ ਕੇ, ਦਰਸ਼ਨ ਕਰਕੇ ਜਾਵਾਂਗਾ।
ਦਰਸ਼ਨ ਕਰਕੇ ਜਾਵਾਂਗਾ।
ਉਹ ਬਹਿ ਗਿਆ ਬੂਹਾ ਮੱਲ ਕੇ, ਦਰਸ਼ਨ ਕਰਕੇ।
ਦਰਸ਼ਨ ਕਰਕੇ ਜਾਵਾਂ।
ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਮੋੜ ਲਵੇ। ਸਾਈਆਂ ਤੂੰ ਮੁਖੜਾ
ਦੁਨੀਆ ਮੋੜ ਲਵੇ,
ਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਦੁਨੀਆ ਮੋੜ ਲਵੇ,
ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਸਾਰੇ ਜਪੋ।
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਤੂੰ ਮੁਖੜਾ
ਨਾ ਮੋੜੀ, ਤੂੰ ਮੁਖੜਾ ਨਾ ਮੋੜੀ। ਨਾ ਮੋੜੀ, ਤੂੰ ਮੁਖੜਾ ਨਾ ਮੋੜੀ।
ਮੋੜੀ,
ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ,
ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਸਾਈਆਂ ਤੂੰ ਮੁਖੜਾ ਨਾ ਮੋੜੀ। ਸਾਈਆਂ ਤੂੰ ਮੁਖੜਾ ਨਾ ਮੋੜੀ। ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਅੱਜ ਮਿਲਣ ਵਧਾਈਆਂ ਜੀ।
ਅੱਜ ਮਿਲਣ ਵਧਾਈਆਂ।
ਮਾਤਾ ਗੁਜਰ ਕੌਰ ਨੂੰ ਵਧਾਈਆਂ ਮਿਲ ਰਹੀਆਂ ਨੇ ਅੱਜ। ਆਓ ਆਪਾਂ ਵੀ ਸਾਰੇ ਰਲ ਕੇ ਗੁਰੂ ਗੋਬਿੰਦ ਸਿੰਘ ਨੂੰ ਧੰਨ ਕਹੀਏ, ਵਧਾਈ ਆਪਾਂ ਵੀ ਦਈਏ ਆਪਣੇ ਹਿਰਦੇ ਤੋਂ। ਹੇ ਗੁਰੂ ਗੋਬਿੰਦ ਸਿੰਘ, ਤੁਹਾਡੇ ਕਰਕੇ ਅਸੀਂ ਆਪਣੇ ਘਰਾਂ ਵਿੱਚ ਸੁਖੀ ਵਸਦੇ ਹਾਂ। ਤੁਸੀਂ ਆਪਣਾ ਪਰਿਵਾਰ ਨਾ ਵਾਰਦੇ, ਤੁਸੀਂ ਆਪਣੇ ਬੱਚੇ ਨਾ ਵਾਰਦੇ, ਅਸੀਂ ਅੱਜ ਗੁਲਾਮ ਹੋਣਾ ਸੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੁਸਲਮਾਨਾਂ ਦੇ ਗੁਲਾਮ ਹੋਣਾ ਸੀ, ਜਿਹੜੇ ਜ਼ੁਲਮ ਕਰਨ ਵਾਲੇ ਮੁਸਲਮਾਨ ਸੀ, ਜਿਹੜੇ ਧੱਕੇ ਨਾਲ ਲੋਕਾਂ ਨੂੰ ਮੁਸਲਮਾਨ ਬਣਾ ਰਹੇ ਸੀ, ਉਹਨਾਂ ਦੇ ਗੁਲਾਮ ਹੋਣਾ ਸੀ ਅਸੀਂ। ਜੇ ਤੁਸੀਂ ਆਪਣਾ ਪੁੱਤ ਪਰਿਵਾਰ ਨਾ ਵਾਰਦੇ, ਪਿਤਾ ਨਾ ਵਾਰਦੇ, ਪੁੱਤਰ ਨਾ ਵਾਰਦੇ।